ਤਾਂ ਜ਼ਿਮਨੀ ਚੋਣਾਂ ਦਾ ਅਖਾੜਾ ਭਖਿਆ ਹੋਇਆ ਤੇ ਇਸ ਭਖੇ ਅਖਾੜੇ ਦੇ ਵਿੱਚ ਹਰੇਕ ਪਾਰਟੀ ਦਮਗਜੇ ਮਾਰ ਰਹੀ ਹੈ ਕਿ ਇਹਨਾਂ ਚੋਣਾਂ ਦੇ ਦੌਰਾਨ ਉਹਨਾਂ ਦੀ ਜਿੱਤ ਹੋਵੇਗੀ। ਆਮ ਆਦਮੀ ਪਾਰਟੀ ਵੱਡੇ ਤੌਰ ਤੇ ਕਹਿ ਰਹੀ ਹੈ ਕਿ ਅਸੀਂ ਕੰਮ ਦੇ ਆਧਾਰ ਤੇ ਵੋਟ ਮੰਗ ਰਹੇ ਹਾਂ। ਤਾਂ ਸਾਡੇ ਨਾਲ ਇਸ ਵਕਤ ਨੀਲ ਗਰਗ ਜੁੜੇ ਨੇ। ਗਰਗ ਸਾਹਿਬ, ਇਹ ਚੋਣ ਕਾਫੀ ਤਰੀਕੇ ਨਾਲ ਦੇਖੀ ਜਾ ਰਹੀ ਹੈ, ਮਾਹਿਰ ਵੀ ਬੜੇ ਢੰਗ ਨਾਲ ਦੇਖ ਰਹੇ ਨੇ। ਅਕਸਰ ਇਹ ਚਰਚਾ ਹੁੰਦੀ ਹੈ ਕਿ ਸਰਕਾਰ ਵਾਲੇ ਪਾਸੇ ਪ੍ਰਭਾਵ ਜ਼ਿਆਦਾ ਹੁੰਦਾ ਹੈ, ਪਰ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨੇ, ਲਗਾਤਾਰ ਇਹ ਜ਼ਿਕਰ ਕਰ ਰਹੇ ਨੇ ਕਿ ਅਸੀਂ ਕੰਮ ਦੇ ਆਧਾਰ ਤੇ ਵੋਟ ਮੰਗ ਰਹੇ ਹਾਂ, ਪਰ ਵਿਰੋਧੀ ਲਗਾਤਾਰ ਇਲਜ਼ਾਮ ਲਾ ਰਹੇ ਨੇ ਕਿ ਕੰਮ ਹੁੰਦੇ ਨਜ਼ਰ ਨਹੀਂ ਆ ਰਹੇ। ਤੁਸੀਂ ਇਸ ਚੋਣ ਦੇ ਵਿੱਚ ਕਿਸ ਤਰੀਕੇ ਨਾਲ ਨਿੱਤਰ ਰਹੇ ਹੋ? ਕੀ ਅਸਰ ਨਜ਼ਰ ਆ ਰਿਹਾ ਹੁਣ ਤੱਕ ਦਾ, ਕੀ ਪ੍ਰਭਾਵ ਨਜ਼ਰ ਆ ਰਿਹਾ ਤੁਹਾਨੂੰ?
ਦੇਖੋ, ਇਸ ਦਾ ਫੈਸਲਾ ਤੇ ਵੋਟਰ ਨੇ ਕਰਨਾ ਕਿ ਕੰਮ ਹੁੰਦੇ ਨਜ਼ਰ ਆ ਰਹੇ ਨੇ ਜਾਂ ਕੰਮ ਹੁੰਦੇ ਨਜ਼ਰ ਨਹੀਂ ਆ ਰਹੇ, ਠੀਕ ਹੈ ਨਾ?
ਜੀ।
ਵਿਰੋਧੀਆਂ ਦਾ ਕੰਮ ਤੇ ਸਿਰਫ ਭੰਡਣਾ ਹੋਣਾ। ਤੇ ਇਹ ਜਿਹੜੀਆਂ ਚਾਰ ਜਿਮਨੀ ਚੋਣਾਂ ਹੋ ਰਹੀਆਂ ਨੇ, ਇਹ ਨੈਚੁਰਲੀ ਮਾਨ ਸਾਹਿਬ ਦੀ ਸਰਕਾਰ ਨੇ ਪਿਛਲੇ ਢਾਈ ਸਾਲਾਂ ਦੇ ਵਿੱਚ ਜਿੰਨੇ ਵੀ ਲੋਕ ਪੱਖੀ ਫੈਸਲੇ ਲਏ ਹੈ, ਚਾਹੇ ਉਹ ਨੌਕਰੀਆਂ ਦੇਣ ਦੀ ਗੱਲ ਹੋਵੇ, ਬਿਜਲੀ ਫ੍ਰੀ ਦੇਣ ਦੀ ਗੱਲ ਹੋਵੇ, ਸੜਕ ਸੁਰੱਖਿਆ ਫੋਰਸ ਜਿਹੜੀ ਕਿ ਇੱਕ ਨਿਵੇਕਲੀ ਤਰ੍ਹਾਂ ਦੀ ਫੋਰਸ ਸਾਡੇ Punjab ਦੀ ਹੈਗੀ ਹੈ ਪੂਰੇ ਹਿੰਦੁਸਤਾਨ ਦੇ ਵਿੱਚ, ਜਿਸ ਨੇ ਕਿ ਹੁਣ ਤੱਕ ਹਜ਼ਾਰਾਂ ਦੀਆਂ ਜ਼ਿੰਦਗੀਆਂ ਜਿਹੜੀਆਂ ਉਹ ਬਚਾਈਆਂ ਨੇ, ਚਾਹੇ ਮੁਹੱਲਾ ਕਲੀਨਿਕ ਦੀ ਗੱਲ ਹੋਵੇ ਤੇ ਚਾਹੇ ਜਾਣੀ ਕਿ ਹੈਗਾ ਸਕੂਲਾਂ ਦੇ ਸੁਧਾਰਨ ਦੀ ਗੱਲ ਹੋਵੇ, ਹਰ ਪੱਖ ਦੇ ਉੱਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਿਹਤਰੀਨ ਜਿਹੜਾ ਹੈ ਕੰਮ ਕੀਤਾ।
ਜੀ।
ਅਸੀਂ ਲੋਕਾਂ ਦੇ ਵਿੱਚ ਵੀ ਇਹਨਾਂ ਦੇ ਆਧਾਰ ਦੇ ਉੱਤੇ ਵੋਟ ਮੰਗੀ ਹੈ। ਔਰ ਦੂਸਰਾ ਜਿਹੜਾ ਹੈਗਾ ਵੀ ਇਹ ਜਿਹੜੀਆਂ ਵਿਰੋਧੀ ਪਾਰਟੀਆਂ ਨੇ, ਇਹਨਾਂ ਦਾ ਪਿਛਲਾ ਰਾਜ ਵੀ ਲੋਕ ਦੇਖ ਚੁੱਕੇ ਹੈਗੇ ਆ।
ਹੂੰ
ਸੋ ਇਸ ਕਰਕੇ ਨੈਚੁਰਲੀ ਫੈਸਲਾ ਤੇ ਲੋਕ ਕਰਨਗੇ, ਜਿਹਦਾ ਕਿ ਫੈਸਲਾ ਤੇਈ ਤਰੀਕ ਨੂੰ ਆ ਜਾਏਗਾ।
ਜੀ।
ਪਰ ਲੋਕਾਂ ਦੀਆਂ ਅੱਖਾਂ ਦੱਸਦੀਆਂ ਹੈਗੀਆਂ ਨੇ ਕਿ ਉਹ ਆਮ ਆਦਮੀ ਪਾਰਟੀ ਦੇ ਵਿੱਚ ਪੱਖ ਦੇ ਵਿੱਚ ਹੈਗੇ ਆ, ਕਿਉਂਕਿ ਜ਼ੁਬਾਨ ਝੂਠ ਬੋਲ ਸਕਦੀ ਹੈ ਕਦੇ ਕਦੇ ਆਪਣੀ, ਪਰ ਅੱਖਾਂ ਨੂੰ ਹੁਨਰ ਨਹੀਂ ਹੈਗਾ ਉਹ ਝੂਠ ਬੋਲੇ।
ਹੂੰ
ਔਰ ਲੋਕਾਂ ਦੀਆਂ ਅੱਖਾਂ ਦੱਸਦੀਆਂ ਨੇ ਕਿ ਉਹ ਮਾਨ ਸਾਹਿਬ ਦੇ ਕੰਮਾਂ ਤੋਂ ਸੰਤੁਸ਼ਟ ਨੇ।
ਗਰਗ ਸਾਹਿਬ, ਇੱਕ ਵੱਡਾ ਸਵਾਲ ਇਸ ਪੂਰੀ ਚੋਣ ਪ੍ਰਕਿਰਿਆ ਦੇ ਦੌਰਾਨ ਜਿਹੜਾ ਅਸੀਂ ਦੇਖਣ ਨੂੰ ਦੇਖ ਰਹੇ ਸੀਗੇ, ਅਸੀਂ ਵੀ ਵਾਚ ਰਹੇ ਸੀਗੇ, ਤੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਗੱਲ ਬਾਰ-ਬਾਰ ਆ ਰਹੀ ਸੀ ਕਿ ਵੱਡੇ ਮਸਲੇ ਐਡਰੈਸ ਨਹੀਂ ਕਰ ਰਹੀ ਆਮ ਆਦਮੀ ਪਾਰਟੀ, ਜਿਨ੍ਹਾਂ ਦੇ ਵਿੱਚ Punjab ਦੇ ਪਾਣੀਆਂ ਦੇ ਮਸਲੇ ਦਾ ਜ਼ਿਕਰ ਆ ਰਿਹਾ ਹੈ, ਜਿਨ੍ਹਾਂ ਦੇ ਵਿੱਚ ਇਸ ਵਕਤ ਚੰਡੀਗੜ੍ਹ ਦਾ ਜਿਵੇਂ ਹੁਣੀ ਰੌਲਾ ਦੁਬਾਰਾ ਉੱਠਿਆ ਸੀ, ਉਹਦੇ ਵਿੱਚ ਆਮ ਆਦਮੀ ਪਾਰਟੀ ਸਾਇਲੈਂਟ ਹੈਗੀ ਹੈ। ਇੱਕ ਬੜਾ ਅਹਿਮ ਮਸਲਾ ਜਿਹਨੂੰ ਲੈ ਕੇ ਵੱਡੇ ਪੱਧਰ ਤੇ ਆਮ ਆਦਮੀ ਪਾਰਟੀ ਨੇ ਦਾਅਵਾ ਕੀਤਾ ਸੀ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ, ਬੇਅਦਬੀ ਦਾ ਮਸਲਾ। ਇਹ ਤਿੰਨ ਮਸਲਿਆਂ ਨੂੰ ਲੈ ਕੇ ਕਹਿੰਦੇ ਕਿ ਆਮ ਆਦਮੀ ਪਾਰਟੀ ਉਸ ਤਰੀਕੇ ਨਾਲ ਨਿਕਲ ਕੇ ਸਾਹਮਣੇ ਨਹੀਂ ਆ ਰਹੀ। ਤੁਸੀਂ ਕਿਉਂਕਿ ਆਮ ਆਦਮੀ ਪਾਰਟੀ ਦੇ ਇੱਕ ਅਹਿਮ ਹਿੱਸਾ ਹੈਗੇ ਹੋ, ਪਾਰਟੀ ਦੇ ਦਰਮਿਆਨ ਗੱਲਾਂ ਵੀ ਚੱਲਦੀਆਂ ਹੋਣਗੀਆਂ, ਇਹਨਾਂ ਚੋਣਾਂ ਤੇ ਵੀ ਉਸ ਚੀਜ਼ ਨੂੰ ਲੋਕ ਦੇਖ ਰਹੇ ਨੇ, ਤਾਂ ਆਮ ਆਦਮੀ ਪਾਰਟੀ ਦਾ ਸਟੈਂਡ ਕੀ ਹੈਗਾ ਇਸ ਚੀਜ਼ ਤੇ?
ਨਹੀਂ, ਦੇਖੋ, ਆਮ ਆਦਮੀ ਪਾਰਟੀ ਦਾ ਸਟੈਂਡ ਬੜਾ ਸਪਸ਼ਟ ਆ, ਚਾਹੇ ਐਸ ਵਾਈ ਐਲ ਦੀ ਗੱਲ ਹੋਵੇ, Punjab ਦੇ ਪਾਣੀਆਂ ਦੀ ਗੱਲ ਹੋਵੇ, ਚੰਡੀਗੜ੍ਹ ਦੀ ਗੱਲ ਹੋਵੇ, ਆਮ ਆਦਮੀ ਪਾਰਟੀ ਨੇ ਹਮੇਸ਼ਾ ਹੀ Punjab ਪੱਖੀ ਸਖਤ ਸਟੈਂਡ ਲਿਆ ਹੈਗਾ।
ਹੂੰ
ਔਰ ਜੇ ਇਹ ਮਸਲੇ ਉਲਝਾਏ ਨੇ ਤਾਂ ਇਹਨਾਂ ਪਾਰਟੀ ਨੇ ਉਲਝਾਏ ਨੇ ਜਿਨ੍ਹਾਂ ਦਾ ਹੁਣ ਤੱਕ ਰਾਜ ਰਿਹਾ ਹੈਗਾ।
ਹੂੰ
ਆਮ ਆਦਮੀ ਪਾਰਟੀ ਨੇ ਤਾਂ ਬੜਾ ਸਪਸ਼ਟ ਇਲਾਜ ਜਾਣੀ ਕਿ ਸਟੈਂਡ ਹੈਗਾ। ਔਰ ਜਿੱਥੋਂ ਤੱਕ ਬੇਅਦਬੀ ਦਾ ਸੰਬੰਧ ਹੈਗਾ ਤੇ ਨੈਚੁਰਲੀ ਹੈ ਕਿ ਇਸ ਦੇ ਜਾਣੀ ਕਿ ਸਬੂਤ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਸਾਡੀ ਸਰਕਾਰ ਤੋਂ ਪਹਿਲਾਂ, ਤੇ ਮਾਨ ਸਾਹਿਬ ਨੇ ਅਕਸਰ ਇਹ ਚੀਜ਼ ਆਖੀ ਵੀ ਹੈ, ਹਰ ਮੰਚ ਤੋਂ ਇਹ ਆਖੀ ਹੈ ਕਿ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾ ਦੇਣਾ ਸਾਡਾ ਪਹਿਲਾ ਮੁੱਖ ਕਰਤੱਵ ਹੈਗਾ ਤੇ ਉਸ ਪਾਸੇ ਵੱਲ ਅਸੀਂ ਵੱਧ ਵੀ ਰਹੇ ਹਾਂ ਔਰ ਚਲਾਨ ਵਗੈਰਾ ਪੇਸ਼ ਵੀ ਹੋ ਚੁੱਕੇ ਨੇ ਔਰ ਪੁਖਤੇ ਪੈਰੀਂ ਜਿਹੜਾ ਹੈਗਾ ਜਾ ਕੇ ਜਿਹੜੇ ਅਸਲ ਦੋਸ਼ੀ ਆ ਉਹਨਾਂ ਨੂੰ ਕਾਨੂੰਨ ਦੇ ਮੁਤਾਬਕ ਬਿਲਕੁਲ ਸਜ਼ਾ ਦਿਆਂਗੇ, ਕਿਉਂਕਿ ਜਿਹੜੀਆਂ ਜਿਮਨੀ ਚੋਣਾਂ ਜਿਹੜੀਆਂ ਹੋ ਰਹੀਆਂ ਨੇ ਉੱਥੋਂ ਦੇ ਆਪਣੇ ਮੁੱਦੇ ਬੜੇ ਭਾਰੂ ਹੈ। ਲਾਈਕ ਜੇ ਮੈਂ ਅੱਜ ਗਿੱਦੜਬਾਹਾ ਦੀ ਗੱਲ ਕਰਾਂ, ਮੇਰੀ ਡਿਊਟੀ ਗਿੱਦੜਬਾਹਾ ਦੇ ਵਿੱਚ ਹੈਗੀ ਸੀ, ਇੱਥੇ ਬਵੰਜਾ ਪਿੰਡ ਨੇ ਤੇ ਉੱਨੀ ਵਾਰਡ ਹੈਗੇ ਆ। ਅਸੀਂ ਹਰ ਵਾਰਡ ਹਰ ਪਿੰਡ ਦੇ ਵਿੱਚ ਗਏ ਆ।
ਹੂੰ
ਅੱਜ ਵੀ ਤੁਸੀਂ ਦੇਖੋ, ਉਸ ਜੇ ਮੈਂ ਪਿਛਲੇ ਅਠਾਈ ਸਾਲ ਦੀ ਗੱਲ ਕਰਾਂ, ਕਿਉਂਕਿ ਅੱਜ ਜਿਹੜੇ ਦੋ ਉਮੀਦਵਾਰ ਸਾਡੇ ਵਿਰੁੱਧ ਖੜੇ ਹੈਗੇ ਆ ਉਹਨਾਂ ਨੇ ਅਠਾਈ ਸਾਲ ਉੱਥੇ ਰਾਜ ਕੀਤਾ।
ਜੀ ਹੂੰ
ਪਹਿਲਾਂ ਸੋਲਾਂ ਸਾਲ ਜਿਹੜਾ ਹੈਗਾ ਸੀ ਮਨਪ੍ਰੀਤ ਬਾਦਲ ਨੇ ਕੀਤਾ, ਉਸ ਤੋਂ ਬਾਰਾਂ ਅਗਲੇ ਬਾਰਾਂ ਸਾਲ ਜਿਹੜਾ ਹੈਗਾ ਰਾਜਾ ਵੜਿੰਗ ਨੇ ਕੀਤਾ। ਲੇਕਿਨ ਤੁਸੀਂ ਅੱਜ ਵੀ ਦੇਖੋ, ਉਹ ਤੋਂ ਸਭ ਤੋਂ ਬੁਨਿਆਦੀ ਜਿਹੜੀ ਬੇਸਿਕ ਜਿਹੜੀ ਮੁਸ਼ਕਲ ਕੀ ਹੈਗੀ ਹੈ, ਪਾਣੀ ਅਤੇ ਸੀਵਰੇਜ।
ਜੀ।
ਮਤਲਬ ਤੁਸੀਂ ਦੇਖੋ ਕਿ ਅਠਾਈਆਂ ਸਾਲਾਂ 'ਚ ਪਾਣੀ ਤੇ ਸੀਵਰੇਜ ਨਹੀਂ ਠੀਕ ਕਰ ਸਕੇ। ਔਰ ਜਿਹੜਾ ਐਮ ਐਲ ਏ ਹੁੰਦਾ ਉਹਦੀ ਇਹ ਪਹਿਲਾ ਯਾਨੀ ਕਿ ਫਰਜ਼ ਹੁੰਦਾ ਕਿ ਇਲਾਕੇ ਦੇ ਵਿੱਚ ਇਹੋ ਜਿਹੀਆਂ ਸਹੂਲਤਾਂ ਲੈ ਕੇ ਦੇਣੀਆਂ।
ਹੂੰ
ਔਰ ਅਸੀਂ ਜਿਹੜਾ ਕਿ ਅੱਜ ਤੋਂ ਤਿੰਨ ਚਾਰ ਮਹੀਨੇ ਪਹਿਲਾਂ ਉੱਥੇ ਜਾ ਕੇ ਆਪਣੀ ਐਕਟੀਵਿਟੀ ਸ਼ੁਰੂਆਤ ਕੀਤੀ, ਜਦੋਂ ਮਤਲਬ ਰਾਜਾ ਵੜਿੰਗ ਨੇ ਅਸਤੀਫਾ ਦਿੱਤਾ ਤੇ ਉੱਥੇ ਜਾ ਕੇ ਸ਼ੁਰੂਆਤ ਕੀਤੀ। ਜੇ ਅਸੀਂ ਉੱਥੇ ਜਾ ਕੇ ਪਾਣੀ ਦਾ ਕੰਮ ਸ਼ੁਰੂ ਕਰਵਾ ਸਕਦੇ ਹਾਂ, ਸੀਵਰ ਦਾ ਕੰਮ ਸ਼ੁਰੂ ਕਰਵਾ ਸਕਦੇ ਹਾਂ, ਔਰ ਪੂਰੇ ਹਲਕੇ ਦੇ ਵਿੱਚ ਸਾਡੇ ਕੋਲ ਸੱਤ ਸੌ ਤੇ ਤੇਈ ਕੰਮ ਆਏ, ਕੱਲੇ ਕੱਲੇ ਪਿੰਡ ਦਾ, ਕੱਲੇ ਕੱਲੇ ਡਿਪਾਰਟਮੈਂਟ ਦਾ ਕੰਮ ਸਾਡੇ ਕੋਲ ਰਜਿਸਟਰਡ ਹੈ, ਸੌ ਕਰੋੜ ਦੇ ਕੰਮ ਅਸੀਂ ਆਲਰੇਡੀ ਸ਼ੁਰੂ ਕਰ ਚੁੱਕੇ, ਤੇ ਇਹ ਕਿਉਂ ਨਹੀਂ ਕਰਵਾ ਸਕੇ?
ਗਰਗ ਸਾਹਿਬ, ਬੜੀ ਹੈਰਾਨੀ ਦੀ ਗੱਲ ਹੈ, ਤੁਸੀਂ ਬੜੀ ਅਹਿਮ ਗੱਲ ਕਹਿ ਰਹੇ ਹੋ ਕਿ ਇੰਨੇ ਸਾਲ ਮਨਪ੍ਰੀਤ ਬਾਦਲ ਉੱਥੇ ਰਹੇ, ਫਿਰ ਰਾਜਾ ਵੜਿੰਗ ਦਾ ਰਾਜ ਰਿਹਾ, ਕਿਉਂਕਿ ਆਪਾਂ ਮੰਨਦੇ ਹਾਂ ਕਿ ਅਕਾਲੀਆਂ ਦਾ ਗੜ੍ਹ ਸੀ, ਫਿਰ ਉਹਨੂੰ ਰਾਜਾ ਵੜਿੰਗ ਨੇ ਸਿੱਧੇ ਤੌਰ ਤੇ ਆਪਣੇ ਹੱਕ 'ਚ ਕੀਤਾ ਤੇ ਇੰਨੇ ਸਾਲਾਂ ਦੇ ਵਿੱਚ ਪਾਣੀਆਂ ਦਾ ਮਸਲਾ ਨਹੀਂ ਹੱਲ ਹੋਇਆ, ਉੱਥੇ ਲੋਕ ਪੀਣ ਵਾਲੇ ਪਾਣੀ ਨੂੰ ਤਰਸ ਰਹੇ ਸੀਗੇ।
ਸੋ ਨੈਚੁਰਲੀ ਹਾਂ, ਮੈਂ ਉਹੀ ਗੱਲ ਤੁਹਾਨੂੰ ਕਹਿ ਰਿਹਾ ਵਾਂ ਕਿ ਜਦੋਂ ਤੁਸੀਂ ਐਕਚੁਅਲੀ ਜਾ ਕੇ ਦੇਖੋ, ਸਪੋਜ਼ ਕਰੋ ਨੈਚੁਰਲੀ ਜਿੱਥੇ ਐਸ ਵਾਈ ਐਲ ਦਾ ਮੁੱਦਾ ਚੁੱਕਣ ਦੀ ਲੋੜ ਹੈ, ਪਾਣੀਆਂ ਦਾ ਮੁੱਦਾ ਚੁੱਕਣ ਦੀ ਲੋੜ ਹੈ, ਚੰਡੀਗੜ੍ਹ ਦਾ ਮੁੱਦਾ ਚੁੱਕਣ ਦੀ ਲੋੜ ਹੈ, ਉਹ ਆਮ ਆਦਮੀ ਪਾਰਟੀ ਚੁੱਕ ਰਹੀ ਚੁੱਕ ਰਹੀ ਹੈ।
ਹੂੰ
ਪਰ ਤੁਸੀਂ ਗੱਲ ਜਿਮਨੀ ਚੋਣਾਂ ਦੀ ਕੀਤੀ, ਜਿਮਨੀ ਚੋਣਾਂ 'ਚ ਇਹਨਾਂ ਮੁੱਦਿਆਂ ਦੀ ਗੱਲ ਕੀਤੀ, ਉੱਥੇ ਤਾਂ ਲੋਕੀ ਵਿਚਾਰੇ ਅੱਜ ਸੀਵਰ ਵਾਸਤੇ ਤਰਸ ਰਹੇ ਆ, ਉੱਥੇ ਤਾਂ ਲੋਕੀ ਅੱਜ ਪੀਣ ਦੇ ਪਾਣੀ ਲਈ ਤਰਸ ਰਹੇ ਆ, ਉਹਨਾਂ ਲਈ ਤਾਂ ਇਹ ਮੁੱਦੇ ਬਾਅਦ ਚ ਆਉਂਦੇ ਆ ਨਾ।
ਹੂੰ ਹੂੰ
ਸੋ ਮੇਰੇ ਕਹਿਣ ਦਾ ਮਤਲਬ ਹੈਗਾ, ਚਾਹੇ Punjab ਦਾ ਮੁੱਦਾ ਹੋਵੇ, ਐਸ ਵਾਈ ਐਲ ਦਾ ਮੁੱਦਾ ਹੋਵੇ, ਬੇਅਦਬੀਆਂ ਦਾ ਮੁੱਦਾ ਹੋਵੇ, ਇਹ ਸਾਡੀ ਪ੍ਰਾਇਓਰਟੀਆਂ ਨੂੰ ਹੱਲ ਕਰਨਾ, ਨਾਲੋਂ ਨਾਲ ਜਿਹੜੀਆਂ ਬੁਨਿਆਦੀ ਜ਼ਰੂਰਤਾਂ ਜਿਹੜੀਆਂ ਉੱਥੋਂ ਦੀਆਂ ਹੈਗੀਆਂ ਉਹਨਾਂ ਨੂੰ ਪੂਰਾ ਕਰਨਾ ਵੀ ਜਿਹੜਾ ਸਾਡਾ ਪਹਿਲਾ ਫਰਜ਼ ਹੈਗਾ। ਸੋ ਇਸ ਕਰਕੇ ਜਾਣੀ ਕਿ ਜਿਹੜੀਆਂ ਚੋਣਾਂ ਨੇ ਇਹ ਜਿਮਨੀ ਚੋਣਾਂ 'ਚ ਲੋਕਲ ਮੁੱਦਿਆਂ ਤੇ ਲੜੀਆਂ ਜਾ ਰਹੀਆਂ ਨੇ ਔਰ ਉਹ ਲੋਕਲ ਮੁੱਦੇ ਜਿਹੜੇ ਆ ਸਾਡੇ ਵਿਰੋਧੀਆਂ ਦੇ ਉੱਤੇ ਭਾਰੂ ਪੈਂਦੇ ਨਜ਼ਰ ਆ ਰਹੇ ਆ।
ਜੀ। ਗਰਗ ਸਾਹਿਬ, ਇੱਕ ਆਖਰੀ ਸਵਾਲ, ਜਿਸ ਤਰੀਕੇ ਦੇ ਹਾਲਾਤ ਨੇ, ਕਿਉਂਕਿ ਇੱਕ ਬੜੀ ਅਹਿਮ ਚੀਜ਼ ਪਿਛਲੇ ਦਿਨਾਂ ਦੇ ਵਿੱਚ ਕੁਝ ਬੀਤੀ ਰਾਤ ਵੀ ਕੁਝ ਤਸਵੀਰਾਂ ਸਾਹਮਣੇ ਆਈਆਂ, ਇਲਜ਼ਾਮ ਲੱਗ ਰਹੇ ਨੇ ਆਮ ਆਦਮੀ ਪਾਰਟੀ ਤੇ, ਕਹਿੰਦੇ ਕਿ ਤਾਕਤ ਦਾ ਇਸਤੇਮਾਲ ਪੂਰਾ ਕੀਤਾ ਜਾ ਰਿਹਾ, ਸ਼ਰਾਬ ਦੀਆਂ ਪੇਟੀਆਂ ਫੜ ਹੋਈਆਂ ਤੇ ਸਿੱਧੇ ਤੌਰ ਤੇ ਤੁਹਾਡੇ ਮੰਤਰੀਆਂ ਦੇ ਨਾਮ ਨਾਲ ਜੋੜੇ ਜਾ ਰਹੇ ਨੇ, ਤਾਂ ਇਹ ਆਮ ਆਦਮੀ ਪਾਰਟੀ ਇਹਨਾਂ ਇਲਜ਼ਾਮਾਂ ਨੂੰ ਕਿਸ ਤਰੀਕੇ ਨਾਲ ਦੇਖ ਰਹੀ ਹੈ?
ਨਹੀਂ, ਦੇਖੋ, ਕੋਈ ਸਪੈਸੀਫਿਕ ਇਸ਼ੂ ਹੈਗਾ, ਕੋਈ ਸਪੈਸੀਫਿਕਲੀ ਕੋਈ ਕਿਤੇ ਫੜਿਆ ਗਿਆ ਹੋਵੇ, ਇਹ ਅਦਰਵਾਈਜ਼ ਤੇ ਬੇਬੁਨਿਆਦ ਇੱਕ ਜਨਰਲ ਇਲਜ਼ਾਮ ਹੁੰਦੇ ਆ ਕਿ ਜਿਹੜੀ ਵਿਰੋਧੀ ਪਾਰਟੀ ਹੁੰਦੀ ਹੈ ਉਹਨੇ ਸੱਤਾਧਾਰੀ ਪਾਰਟੀ ਨੂੰ ਭੰਡਣਾ ਹੁੰਦਾ ਆ, ਠੀਕ ਹੈ ਕਿ ਨਹੀਂ?
ਜੀ। ਹੂੰ
ਸੋ ਉਹ ਤਾਂ ਜੇ ਜੇਕਰ ਤੁਹਾਡੇ ਕੋਲ ਕੋਈ ਸਬੂਤ ਹੈ, ਕਿਤੇ ਕੋਈ ਫੜਿਆ ਗਿਆ, ਕਿਸੇ ਨੇ ਕੋਈ ਜਿਹੜੀ ਕਿ ਇਦਾਂ ਦਾ ਕੀਤਾ, ਤਾਂ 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 ਗੱਲ ਕਰੋ, ਅਦਰਵਾਈਜ਼ ਤਾਂ ਸਿਰਫ ਤੇ ਸਿਰਫ ਇਲਜ਼ਾਮਬਾਜ਼ੀ ਹੈਗੀ ਹੈ, ਕਿਉਂਕਿ ਆਮ ਆਦਮੀ ਪਾਰਟੀ ਦਾ ਇਹਨਾਂ ਚੀਜ਼ਾਂ ਦੇ ਵਿੱਚ ਕੋਈ ਵਿਸ਼ਵਾਸ ਨਹੀਂ। ਅਸੀਂ ਤੇ ਹਿੱਕ ਠੋਕ ਕੇ ਕਹਿੰਦੇ ਆ ਕਿ ਜੇ ਅਸੀਂ ਇਹ ਕੰਮ ਕੀਤੇ ਨੇ, ਤੁਹਾਨੂੰ ਤਾਂ ਸਾਡੇ ਢਾਈ ਸਾਲਾਂ ਦੇ ਕੰਮ ਪਸੰਦ ਆਏ ਨੇ ਤੇ ਸਾਨੂੰ ਵੋਟ ਪਾਇਓ, ਜੇ ਨਹੀਂ ਪਸੰਦ ਹੈ ਬਿਲਕੁਲ ਨਾ ਪਾਓ।
ਜੀ।
ਗਰਗ ਸਾਹਿਬ, ਆਖਰੀ ਸਵਾਲ, ਇਹ ਚਾਰੇ ਸੀਟਾਂ ਤੇ ਅ, ਕਿੰਨੀ ਉਮੀਦ ਹੈਗੀ ਹੈ? ਚਾਰੇ ਸੀਟਾਂ ਦੇ ਵਿੱਚੋਂ ਜ਼ੀਰੋ ਜ਼ੀਰੋ ਫੋਰ ਕਰ ਰਹੇ ਹੋ ਜਾਂ ਕਿਸ ਤਰੀਕੇ ਨਾਲ?
ਦੇਖੋ, ਅਸਲੀ ਗੱਲ ਤੇ ਹੈਗੀ ਹੈ ਕਿ ਲੋਕਾਂ ਨੇ ਅੱਜ ਵੋਟਾਂ ਪਾ ਦੇਣੀਆਂ, ਇਹਦਾ ਫੈਸਲਾ ਤੇਈ ਤਰੀਕ ਨੂੰ ਹੋਣਾ।
ਹੂੰ ਹੂੰ
ਪਰ ਮੈਨੂੰ ਜਿੱਥੋਂ ਤੱਕ ਉਮੀਦ ਹੈਗਾ ਕਿ ਸਾਡੀਆਂ ਸੀਟਾਂ ਬਾਨਵੇਂ ਤੋਂ ਵੱਧ ਕੇ ਪਚਾਨਵੇਂ ਹੋ ਜਾਣੀਆਂ ਨੇ।
ਜੀ ਜੀ, ਬਹੁਤ ਸ਼ੁਕਰੀਆ ਗਰਗ ਸਾਹਿਬ ਤਮਾਮ ਜਾਣਕਾਰੀ, ਬਹੁਤ ਧੰਨਵਾਦ ਤੁਹਾਡਾ। ਤਾਂ ਨੀਲ ਗਰਗ ਸਾਡੇ ਨਾਲ ਜੁੜੇ ਸੀ। ਉਚੇਚੇ ਤੌਰ ਤੇ ਅਸੀਂ ਪਲ ਪਲ ਦੀ ਅਪਡੇਟ ਦੇ ਰਹੇ ਹਾਂ ਕਿ ਇਸ ਤਰੀਕੇ ਦੇ ਹਾਲਾਤ ਨੇ, ਹਰੇਕ ਧਿਰ ਦਾ ਪੱਖ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਚੋਣਾਂ ਦੇ ਵਿੱਚ ਕਿਹੜੇ ਮਸਲਿਆਂ ਨੂੰ ਲੈ ਕੇ ਉਹ ਚੋਣ ਮੈਦਾਨ ਦੇ ਵਿੱਚ ਨਿਤਰੇ ਹੋਏ ਨੇ, ਤਾਂ ਕਿਸ ਤਰੀਕੇ ਨਾਲ ਲੋਕਾਂ ਦੇ ਵਿੱਚ ਹੁਣ ਤੱਕ ਪਹੁੰਚ ਕੀਤੀ ਤੇ ਕਿਹੜੇ ਮਸਲੇ ਐਡਰੈਸ ਕਰਕੇ ਉਹ ਵੋਟ ਦਾ ਜਿਹੜਾ ਲੋਕਾਂ ਨੂੰ ਇਸਤੇਮਾਲ ਕਰਨ ਲਈ ਕਹਿ ਰਹੇ ਨੇ ਤੇ ਨਾਲ ਦੀ ਨਾਲ ਆਪਣੇ ਹੱਕ ਦੇ ਵਿੱਚ ਭੁਗਤਣ ਦੇ ਲਈ ਕਹਿ ਰਹੇ ਨੇ। ਤਾਂ ਅੱਜ ਬੜਾ ਅਹਿਮ ਦਿਨ ਹੈਗਾ ਕਿਉਂਕਿ ਚੋਣ ਪ੍ਰਚਾਰ ਖਤਮ ਹੋ ਚੁੱਕਾ ਸੀਗਾ, ਤਾਂ ਇਸ ਤੋਂ ਬਾਅਦ ਕਿਸੇ ਦੀ ਹਮਾਇਤ ਨਹੀਂ ਕੀਤੀ ਜਾ ਸਕਦੀ। ਅਸੀਂ ਵੀ ਲੋਕਾਂ ਨੂੰ ਬਾਰ-ਬਾਰ ਇਹੀ ਅਪੀਲ ਕਰ ਰਹੇ ਹਾਂ ਕਿ ਆਪਣੇ ਮਸਲੇ ਦੇਖ ਕੇ ਆਪਣੀ ਵੋਟ ਦਾ ਇਸਤੇਮਾਲ ਕਰਿਓ। ਤੁਹਾਡੇ ਹਲਕੇ ਦੇ ਵਿੱਚ ਕੀ ਕੰਮ ਹੋਏ ਪਿਛਲੇ ਸਾਲਾਂ ਦੇ ਵਿੱਚ ਜਾਂ ਨਹੀਂ ਹੋਏ, ਉਸੇ ਦੇ ਆਧਾਰ ਤੇ ਵੋਟ ਦਾ ਇਸਤੇਮਾਲ ਕਰਿਓ, ਕਿਉਂਕਿ ਇਹ ਬੜਾ ਅਹਿਮ ਦਿਨ ਹੈਗਾ। ਚਾਰ ਹਲਕਿਆਂ ਦੇ ਵਿੱਚ ਤੁਹਾਡੇ ਹਲਕੇ ਦੀ ਅਗਲੀ ਦਿੱਖ ਕਿੱਧਰ ਨੂੰ ਜਾਣੀ ਹੈ, ਅਗਲਾ ਭਵਿੱਖ ਕਿੱਧਰ ਨੂੰ ਜਾਣਾ ਹੈਗਾ, ਇਹ ਤੁਹਾਡੇ ਹੱਕ ਦੇ ਵਿੱਚ ਹੈਗਾ। ਅੱਜ ਦੇ ਦਿਨ ਤੁਸੀਂ ਆਪਣੇ ਵੋਟ ਦਾ ਸਹੀ ਇਸਤੇਮਾਲ ਕਰੋਗੇ ਤਾਂ ਤੁਹਾਡੇ ਹਲਕੇ ਦਾ ਵਿਕਾਸ ਹੋ ਸਕਦਾ। ਜੇ ਤੁਸੀਂ ਕਿਸੇ ਅਜਿਹੇ ਵਿਅਕਤੀ ਨੂੰ ਚੁਣ ਲਿਆ ਜਿਹੜਾ ਸਿਰਫ ਸੱਤਾ ਦੇ ਉੱਪਰ ਕਾਬਜ਼ ਹੋਣ ਦੇ ਲਈ ਅੱਜ ਇਸ ਚੋਣ ਅਖਾੜੇ ਦੇ ਵਿੱਚ ਹੈਗਾ, ਤਾਂ ਉਸ ਦੇ ਨਤੀਜੇ ਵੀ ਤੁਹਾਡੇ ਹਲਕੇ ਨੂੰ ਹੀ ਭੁਗਤਣੇ ਪੈਣਗੇ। ਤਾਂ ਅਸੀਂ ਸਿੱਧੇ ਤੌਰ ਤੇ ਲੋਕਾਂ ਨੂੰ ਬਾਰ-ਬਾਰ ਇਹੀ ਅਪੀਲ ਕਰ ਰਹੇ ਹਾਂ ਕਿ ਆਪਣੇ ਵੋਟ ਦਾ ਸਹੀ ਇਸਤੇਮਾਲ ਕਰੋ।